ਜੋ ਕੁਝ ਹੋਇਆ ਸਭ ਨੂੰ ਪਤਾ ਹੀ ਹੈ, ਸਾਰੇ ਪੰਜਾਬ ਨੂੰ ਹੀ ਪਤਾ ਹੈ। ਜੋ ਵੀ ਕੁਝ ਹੋਇਆ, ਅਸੀਂ ਜਸਟਿਸ ਲਈ ਹੀ ਡਿਮਾਂਡ ਕਰ ਰਹੇ ਹਾਂ। ਤਾਂ ਪੁਲਿਸ ਪ੍ਰਸ਼ਾਸਨ ਚੁੱਪ ਬੈਠੀ ਹੈ, ਇਸੇ ਕਰਕੇ ਆ ਧਰਨਾ ਲਗਾਇਆ ਗਿਆ ਤਾਂ ਕਿ ਕੋਈ ਜਵਾਬ ਆਏ। ਐਟਲੀਸਟ ਜਿਹੜੇ ਸਾਇਲੈਂਟ ਮੋਡ ਤੇ ਆ, ਕੁਝ ਤਾਂ ਇਹਨਾਂ ਨੂੰ ਫਰਕ ਪਵੇ, ਕੋਈ ਜਵਾਬ ਤਾਂ ਦੇਣ। ਤਾਂ ਅੱਜ ਕਾਫੀ ਜਥੇਬੰਦੀਆਂ ਜੁੜੀਆਂ ਸਾਡੇ ਨਾਲ। ਦੇਖੋ, ਉਮੀਦ ਕਰਦੇ ਹਾਂ ਇਹਨਾਂ ਤੱਕ ਆਵਾਜ਼ ਪਹੁੰਚੂਗੀ ਤੇ ਇਨਸਾਫ ਮਿਲੂਗਾ।
ਮੈਡਮ,
ਰਵੱਈਆ ਕੀ ਹੈ ਪ੍ਰਸ਼ਾਸਨ ਦਾ ਇਨਸਾਫ ਦੇਣ ਦੇ ਪਾਸੇ ਵੱਧ ਰਿਹਾ ਹੈ?
ਕਿੰਨੇ ਦਿਨ ਹੋ ਗਏ?
ਕਿੰਨੇ ਦਿਨ ਤਾਂ 12 ਦਿਨ ਹੋ ਗਏ ਜੀ, 12 ਦਿਨ।
ਕੀ ਰਵੱਈਆ ਲੱਗਦਾ? ਕੋਈ ਗੱਲਬਾਤ ਤੁਹਾਡੇ ਨਾਲ ਕੋਈ ਪ੍ਰਸ਼ਾਸਨ ਦੀ, ਤੁਹਾਡੇ ਨਾਲ ਪ੍ਰਸ਼ਾਸਨ ਨੇ ਕੋਈ ਪਹੁੰਚ ਕੀਤੀ ਹੈਗੀ?
ਨਹੀਂ ਜੀ। ਆਏ ਸੀ ਮੈਮ, ਆਏ ਸੀ, ਐਸਐਸਪੀ ਮੈਮ ਆਏ ਸੀ। ਉਹਨਾਂ ਨੇ ਬਸ ਮਤਲਬ ਦੁੱਖ ਆਪਣਾ ਬਿਆਨ ਕੀਤਾ ਕਿ ਮਤਲਬ ਸ਼ੋਕ ਮਨਾ ਰਹੇ ਸੀ। ਪਰ ਮੈਂ ਉਹਨਾਂ ਨੂੰ ਇੱਕੋ ਗੱਲ ਕਹੀ ਕਿ ਮੈਮ, ਹਲੇ ਵੀ ਸਾਰੇ ਲੋਕ ਫਰਾਰ ਨੇ, ਜੋ ਵੀ ਕਲਪਰੇਟਸ ਹੈ ਸਾਰੇ ਘੁੰਮ ਰਹੇ ਨੇ, ਉਹਨਾਂ ਦੇ ਉੱਪਰ ਐਕਸ਼ਨ ਲਓ ਤੁਸੀਂ, ਜਿਵੇਂ ਮਰਜ਼ੀ ਕਰੋ। ਤਾਂ ਉਹਨਾਂ ਨੇ ਕਿਹਾ, ਆਸ਼ਵਾਸਨ ਦਵਾਇਆ ਹੈ ਕਿ ਉਹ ਕਰ ਰਹੇ ਹੈ ਇਨਕੁਆਇਰੀ, ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਜਲਦ ਤੋਂ ਜਲਦ ਸਾਰੇ ਅੰਦਰ ਹੋਣਗੇ।
ਮੈਡਮ, ਤੁਸੀਂ ਕੀ ਚਾਹੁੰਦੇ ਹੋ? ਤੁਹਾਡੀ ਕੀ ਮੰਗ ਕੀ ਹੈ?
ਮੇਰੀ ਇਹੀ ਮੰਗ ਹੈ ਜੀ, ਪਹਿਲਾਂ ਜੁਡੀਸ਼ਰੀ ਇਨਕੁਆਇਰੀ ਹੋਵੇ ਤੇ ਜਿਹੜੇ ਵੀ ਲੋਕ, ਜਿਹੜੇ ਵੀ ਕਲਪਰੇਟ ਜਿੰਨੇ ਵੀ ਹੈ, ਉੱਪਰ ਤੋਂ ਲੈ ਕੇ ਨੀਚੇ ਤੱਕ ਜਿਹੜੇ ਵੀ, ਨੋ ਮੈਟਰ ਜਿਹੜੀ ਵੀ ਕਰਪਟ ਨੇ, ਜਿਹੜੇ ਵੀ ਜ਼ਿੰਮੇਵਾਰ ਨੇ, ਸਭ ਨੂੰ ਅੰਦਰ ਜਲਦ ਤੋਂ ਜਲਦ ਕੀਤਾ ਜਾਵੇ।
ਕਿਹੜੀ ਜ਼ਿੰਮੇਵਾਰ ਨੇ? ਤੁਸੀਂ ਕਿਹਨੂੰ ਚਾਹੁੰਦੇ ਹੋ ਵੀ ਕੌਣ ਜ਼ਿੰਮੇਵਾਰ ਹੈ?
ਜਿਵੇਂ ਸੀਆਈਏ ਸਟਾਫ 2 ਹੈ ਜੀ।
ਇੰਚਾਰਜ?
ਜੀ, ਇੰਚਾਰਜ ਵੀ ਹੈ ਤੇ ਉਹ ਵੀ ਜੋ ਵੀ ਮਤਲਬ ਬੰਦਾ ਹੈ ਜੋ ਇੰਚਾਰਜ ਸੀ, ਅਗਰ ਉਹ ਕਸੂਰਵਾਰ ਹੈ ਤਾਂ ਉਹਨਾਂ ਨੂੰ ਵੀ ਮਿਲਣੀ ਚਾਹੀਦੀ ਹੈ ਸਜ਼ਾ।
ਇਹ ਇਸ ਹਸਪਤਾਲ ਨੇ ਪ੍ਰੈਸ ਨੋਟ ਜਾਰੀ ਕੀਤਾ ਗਿਆ, ਉਹ ਕਹਿੰਦੇ ਫਲਾਣਾ ਹੈ ਜੀ ਕਰੰਟ ਵਾਲਾ ਅੰਦਰ, ਉਹ ਕਿਸ ਤਰ੍ਹਾਂ ਦੇਖਦੇ ਹੋ?
ਜੀ। ਇਹ ਸਟਾਫ ਦਾ ਜੋ ਆਇਆ ਉਹ ਮੈਨੂੰ ਡਾਊਟ ਹੈ ਉਹ ਤੇ, because ਤੁਸੀਂ ਨੋਟ ਕੀਤਾ ਹੋਊਗਾ ਉਹ ਤੇ ਕੋਈ ਸਟੈਂਪ ਨਹੀਂ ਹੈ, ਕੋਈ ਸਿਗਨੇਚਰ ਨਹੀਂ ਹੈ, ਕੋਈ ਡਾਇਰੈਕਟਰ ਦਾ ਨੇਮ ਨਹੀਂ ਹੈ। ਸੋ ਉਹ ਵੀ ਹਲੇ ਡਾਊਟ ਹੈ ਮੈਨੂੰ ਕਿ ਉਹ ਉਹਨਾਂ ਦੀ ਤਰਫ ਤੋਂ ਆਇਆ, ਪੁਸ਼ਟੀ ਨਹੀਂ ਹੈ, ਕਨਫਰਮ ਨਹੀਂ ਹੈ ਕਿ ਏਮਸ ਤੋਂ ਹੀ ਆਇਆ। ਬਟ ਯੈਸ, ਉਹਨਾਂ ਨੇ ਇਹ ਕਿਹਾ ਕਿ ਕਾਜ਼ ਆਫ ਡੈਥ ਪੈਂਡਿੰਗ ਹੈ। ਮੈਂ ਵੀ ਕਹੂੰਗੀ, ਮੈਂ ਕਦੇ ਨਹੀਂ ਕਿਹਾ ਕਿ ਵਿਸਰਾ ਰਿਪੋਰਟ ਪੈਂਡਿੰਗ ਹੈ, ਕਾਜ਼ ਆਫ ਡੈਥ ਪੈਂਡਿੰਗ ਹੈ। ਬਟ ਹਾਂਜੀ, ਜੋ ਇੰਜਰੀਜ਼ ਹੈ ਉਹ ਤਾਂ ਦੇਖੋ ਐਵੀਡੈਂਟ ਹੈ।
ਮੈਡਮ, ਪੁਲਿਸ ਪ੍ਰਸ਼ਾਸਨ ਨਾਲ ਤੁਹਾਡੀ ਕਿੰਨੇ ਕੁ ਵਾਰੀ ਗੱਲ ਹੋਈ ਹੈ ਤੇ ਕਿੱਥੇ ਕੁ ਜਾ ਕੇ ਤੁਹਾਡੀ ਗੱਲ ਅਟਕ ਜਾਂਦੀ ਹੈ?
ਕਿਸੇ ਨਾਲ ਕੋਈ ਗੱਲ ਨਹੀਂ, ਪੁਲਿਸ ਪ੍ਰਸ਼ਾਸਨ ਨਾਲ ਕੋਈ ਮੇਰੀ ਗੱਲਬਾਤ ਨਹੀਂ ਹੋਈ। ਐਂਡ ਮੈਂ ਹੁਣ ਤਾਂ ਬਸ ਇਹਨਾਂ ਨੂੰ ਹਾਇਰ ਅਥਾਰਟੀਜ਼ ਨੂੰ ਹੀ ਕਹੂੰਗੀ ਸਿੱਧਾ, ਤੇ ਜੇ ਲੋੜ ਪਈ ਮੈਨੂੰ ਮੈਂ ਹਾਈ ਕੋਰਟ ਵੀ ਜਾਊਂਗੀ।
ਮੈਡਮ, ਤੁਸੀਂ ਅੱਜ ਐਡਾ ਬੜਾ ਧਰਨਾ ਲੱਗਿਆ ਹੈਗਾ, ਵੱਡੀ ਗਿਣਤੀ ਲੋਕ ਪੁੱਜੇ ਨੇ। ਅੱਜ ਧਰਨਾ ਤੋਂ ਬਾਅਦ ਅਗਲਾ ਐਕਸ਼ਨ ਕੀ ਰਹਿਣ ਵਾਲਾ ਹੈ, ਜੇਕਰ ਤੁਹਾਡਾ ਹਜੇ ਤੱਕ ਕੋਈ ਗੱਲਬਾਤ ਨਹੀਂ ਪ੍ਰਸ਼ਾਸਨ
ਜੀ, ਮੈਨੂੰ ਡੀਸੀ ਆਫਿਸ 'ਚ ਬੁਲਾਇਆ, ਮੈਂ ਜਾਂਦੀ ਹਾਂ, ਮੈਂ ਗੱਲ ਕਰਦੀ ਹਾਂ। ਦੇਖੋ ਕੀ ਕੀ ਜੋ ਵੀ ਆਊਟ ਦਿੰਦੇ ਆ, ਮੈਂ ਤੁਹਾਨੂੰ ਜ਼ਰੂਰ ਅਪਡੇਟ ਕਰੂੰਗੀ।
ਅੱਛਾ ਮੈਡਮ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਵੀ ਤੁਹਾਡੇ ਘਰ ਵਾਲੇ ਨੂੰ ਕਰੰਟ ਦੇ ਕੇ ਜਾਂ ਫੈਂਕ ਦਿੱਤੀ ਗਈ ਹੈ, ਪਰ ਜਿਹੜੀ ਰਿਪੋਰਟ ਹੈਗੀ ਹੈ ਮੈਡੀਕਲ, ਹਾਲੇ ਉੱਚ ਖੁਲਾਸਾ ਤੇ ਨਹੀਂ ਹੋਇਆ ਜੀ?
ਦੇਖੋ, ਉਹਦੇ ਜੋ ਇੰਜਰੀਜ਼ ਮਾਰਕ ਹੋਈਆਂ ਸਿਰ ਤੋਂ ਲੈ ਕੇ ਪੈਰ ਤੱਕ, ਅੱਖਾਂ ਦੇ ਵਿੱਚ, ਪ੍ਰਾਈਵੇਟ ਪਾਰਟਸ, ਇਹ ਟੌਰਚਰ ਐਕਸੀਡੈਂਟਸ ਵਿੱਚ ਐ ਨਹੀਂ ਹੁੰਦਾ। ਇਹ ਡੈਲੀਬਰੇਟ ਬਰੂਟਲ ਜੋ ਟੌਰਚਰ ਹੈ ਉਹ ਚੀਜ਼ ਹੈ। ਜੋ ਨਿਸ਼ਾਨ ਹੈ ਅਸੀਂ ਉਹਦੇ ਬੇਸ ਤੇ ਬੋਲਦੇ ਹਾਂ, ਜੋ ਇੰਜਰੀਜ਼ ਹੈ ਅਸੀਂ ਉਹਦੇ ਬੇਸ ਤੇ ਬੋਲਦੇ ਹਾਂ।
ਠੀਕ ਹੈ ਮੈਮ, ਤੋਂ ਬਾਅਦ ਕਰ ਰਹੇ ਹੋ।
ਹਸਬੈਂਡ ਦੇ ਬਾਰੇ ਦੱਸ ਰਿਹਾ ਸੀ ਕਿ ਬਹਿਸ ਹੋਈ ਸੀ, ਉਹ ਗਗਨ ਦੇ ਬਾਰੇ ਕੋਈ ਮੁਲਾਕਾਤ ਹੋਈ ਤੁਹਾਡੀ ਜਾਂ ਕੋਈ ਸਾਹਮਣੇ ਆਇਆ?
ਨਹੀਂ ਜੀ, ਗਗਨ ਹਲੇ ਵੀ ਲਾਪਤਾ ਹੈ, ਹਲੇ ਵੀ ਨਹੀਂ ਆ ਰਿਹਾ। ਮੈਂ ਤਾਂ ਤੁਹਾਡੇ ਚੈਨਲ ਦੇ ਰਾਹੀਂ ਇਹ ਕਹੂੰਗੀ ਵੀ ਵੀਰੇ, ਜਿੱਥੇ ਵੀ ਹੈ ਤੂੰ ਪਲੀਜ਼ ਸਾਹਮਣੇ ਆ ਤੇ ਸੱਚਾਈ ਦਾ ਖੁਲਾਸਾ ਕਰ।
ਮੈਡਮ, ਇਹ ਆਪਣਾ ਅੱਜ ਦਾ ਧਰਨਾ ਹੈਗਾ ਕਿ ਅਨਸੇ ਮਿਲ ਬੈਠੇ ਬੈਠੇ ਹੋਗੇ ਤਾਂ ਇਨਸਾਫ ਨਹੀਂ ਮਿਲਦਾ?
ਕੀ ਕਹਿ ਰਹੇ ਹੋ?
ਅਣਮਿੱਥੇ ਸਮੇਂ ਲਈ ਲਾਓਗੇ ਧਰਨਾ ਜਾਂ ਅੱਜ?
ਨਹੀਂ, ਅੱਜ ਲਈ ਹੈ ਜੀ, ਅੱਜ ਲਈ ਹੈ। ਬਾਕੀ ਦੇਖੋ, ਡੀਸੀ ਅਫਸਰ ਤੋਂ, ਡੀਸੀ ਆਫਿਸ 'ਚ ਮੈਨੂੰ ਬੁਲਾ ਰਹੇ ਹੈ, ਮੈਂ ਜਾਣੀ ਹਾਂ, ਜ਼ਰੂਰ ਕੋਈ ਗੱਲ ਹੋਊਗੀ। ਜਿਵੇਂ ਕੁਝ ਆਪਾਂ ਨੂੰ ਕੁਝ ਇਨਸਾਫ ਦੀ ਅਗਰ ਲੱਗਦਾ ਹੈ, ਕੋਈ ਰੇ ਆਫ ਹੋਪ ਲੱਗਦੀ ਹੈ, ਮੈਂ ਤੁਹਾਨੂੰ ਜ਼ਰੂਰ ਅਪਡੇਟ ਕਰੂੰਗੀ।
ਨਰਿੰਦਰਦੀਪ ਦੇ ਦੋਸਤ ਨਾਲ ਗੱਲਬਾਤ ਹੋਈ ਤੇ ਗਗਨਦੀਪ ਨਾਲ ਉਸ ਦੀ ਜਿਸਨੇ ਵੀਡੀਓ ਪਾਈ ਸੀ?
ਹਾਂਜੀ।
ਗਗਨਦੀਪ ਨਾਲ ਕੋਈ ਗੱਲਬਾਤ ਹੋਈ ਕੋਈ?
ਨਹੀਂ ਜੀ ਨਹੀਂ, ਉਹ ਹਲੇ ਵੀ ਉਸ ਦਿਨ ਤੋਂ ਹੀ ਲਾਪਤਾ ਹੈ ਜਦੋਂ ਦੇ ਉਹ ਛੱਡ ਕੇ ਗਏ ਹੈ।
ਕੀ ਤੁਹਾਨੂੰ ਕੋਈ ਸ਼ੱਕ ਲੱਗਦਾ ਵੀ ਲਾਪਤਾ ਜਾਂ ਕੋਈ ਹੋ ਸਕਦਾ ਉਹਦੇ ਵੀ ਕੋਈ ਸ਼ੱਕ ਲੱਗਦਾ? ਮਤਲਬ ਕੋਈ ਪੁਲਿਸ ਨੇ ਕੋਈ
ਹਲੇ ਵੀ ਦੇਖੋ, ਮਤਲਬ ਸ਼ੱਕ ਹੈ ਸਿਰਫ ਕਿ ਉਹ, ਅਸੀਂ ਸ਼ੱਕ ਤਾਂ ਕੀਤਾ ਹੈ ਕਿ ਉਹ ਬਾਡੀ ਨੂੰ ਛੱਡ ਕੇ ਚਲੇ ਗਏ।
ਉਹਨੇ ਸੱਚਾਈ ਸਾਹਮਣੇ ਇੱਕ ਤਾਂ
ਉਹਨੇ ਸੱਚਾਈ ਸਾਹਮਣੇ ਲੈ ਕੇ ਆਈ, ਸ਼ਾਇਦ ਉਹਨੂੰ ਕੁਝ ਪਤਾ ਹੈ। ਹਲੇ ਵੀ ਡਾਊਟਫੁਲ ਆ, ਸ਼ੱਕ ਦੇ ਬੇਸ ਤੇ ਹੈ। ਹਲੇ ਉਹ ਕਲਪਰੇਟ ਆ ਮੈਂ ਨਹੀਂ ਕਨਫਰਮ ਕਰੂੰਗੀ, ਬਟ ਹਾਂਜੀ, FIR ਤਾਂ ਅਸੀਂ ਉਹਦੇ ਅਗੇਂਸਟ ਕੀਤੀ ਹੈ।
ਮੈਡਮ, ਲਾਸਟ ਸਵਾਲ ਹੈ ਮੇਰਾ। ਇੱਕ ਗਗਨ, ਇੱਕ ਹੈਪੀ, ਦੋ ਵਿਅਕਤੀ ਦੱਸੇ ਜਾ ਰਹੇ ਨੇਗੇ ਇਸ ਦੇ ਵਿੱਚੋਂ ਪ੍ਰਾਈਵੇਟ ਬੰਦੇ, ਉਹਨਾਂ ਦਾ ਕੋਈ ਪਤਾ ਲੱਗਿਆ ਨਾਲ ਕਿੰਨੇ ਟਾਈਮ ਤੋਂ?
ਜਾਂ ਤੁਹਾਡੇ ਨਾਲ ਤੁਹਾਨੂੰ ਤੁਸੀਂ ਜਾਣਦੇ ਸੀ?
ਮੈਨੂੰ ਇਹਨਾਂ ਬਾਰੇ ਬਿਲਕੁਲ ਵੀ ਜਾਣਕਾਰੀ ਨਹੀਂ ਹੈ, ਕਿਉਂਕਿ ਇਹਨਾਂ ਦੇ ਸਾਰੇ ਫਰੈਂਡਸ ਨੂੰ ਮੈਂ ਜਾਣਦੀ ਸੀ। ਮੈਂ ਇਹਨਾਂ ਦਾ ਜ਼ਿਕਰ ਸੁਣਿਆ ਹੀ ਨਹੀਂ ਕਦੇ ਵੀ। ਇਹ ਕੌਣ ਸੀ। ਨਹੀਂ ਜੀ ਨਹੀਂ, ਕੋਈ ਨੰਬਰ ਨਹੀਂ ਹੈ ਮੇਰੇ ਕੋਲੇ, ਨਾ ਫੋਟੋ, ਨਾ ਮੈਂ ਇਹਨਾਂ ਨੂੰ ਪਹਿਚਾਣਦੀ ਹਾਂ।
ਮੈਡਮ, ਜਿਸ ਤਰ੍ਹਾਂ ਰਾਜਨੀਤਿਕ ਪਾਰਟੀ ਵਾਲੇ ਤੁਹਾਡੇ ਘਰੇ ਆ ਰਹੇ ਆ, ਤੁਹਾਡੇ ਨਾਲ ਹਮਦਰਦੀ ਵਰਤਾ ਰਹੇ ਨੇ, ਘਰੇ ਕਰਨ ਵਾਸਤੇ ਆ ਰਹੇ ਨੇ, ਪੰਜਾਬ ਸਰਕਾਰ ਦਾ ਕੋਈ ਮੰਤਰੀ ਆਇਆ ਤੁਹਾਡੇ ਕੋਲ?
ਕੁਛ ਵੀ ਅਪਡੇਟ
ਜੀ ਹੈ? ਉਹ ਯੂਨੀਵਰਸਿਟੀ ਉਹਨਾਂ ਨੂੰ ਜਾਣਾ?
ਨਹੀਂ, ਮੇਰੀ ਪ੍ਰੈਜ਼ੈਂਸ ਤਾਂ ਨਹੀਂ ਆਇਆ ਜੀ।
ਜੀ।
ਨਾ ਕੋਈ ਆਮ ਆਦਮੀ ਪਾਰਟੀ ਦਾ ਬੰਦਾ ਆਇਆ, ਨਾਟ ਇਵਨ ਸਿੰਗਲ ਪਰਸਨ, ਕੋਈ ਨਹੀਂ ਆਇਆ।
ਵਿਰੋਧੀ ਧਿਰ ਪਾਰਟੀ ਦੇ ਆ ਰਹੇ ਨੇ?
ਦੂਜੇ ਪਾਰਟੀ ਦੇ ਸਾਰੇ ਲਗਭਗ ਆ ਚੁੱਕੇ ਆ, ਬਟ ਆਮ ਆਦਮੀ ਪਾਰਟੀ ਦਾ ਕੋਈ ਵੀ ਨਹੀਂ।
ਥੋੜਾ ਦੁੱਖ ਵੀ ਸਾਂਝਾ ਕਰਨਾ ਹੈ ਤੁਹਾਡੇ ਨਾਲ।
ਠੀਕ।
ਪਰਿਵਾਰ ਉਸ ਦਿਨ ਦਾ ਇਨਸਾਫ ਦੀ ਮੰਗ ਕਰ ਆਦਮੀ ਸੀ, ਇਹਨਾਂ ਨੇ ਕੋਈ ਇਹੋ ਜਿਹਾ ਗੁਨਾਹ ਨਹੀਂ ਸੀ ਤਾਂ ਕਿ ਉਹਨਾਂ ਨੂੰ ਜਿਸ ਤਰ੍ਹਾਂ ਦੀ ਮੌਤ ਮਿਲੀ ਹੈ। ਸੋ ਉਮੀਦ ਕਰਦੀ ਹਾਂ ਕਿ ਲੋਕਾਂ ਦਾ ਰੋਹ ਦੇਖ ਕੇ ਸਰਕਾਰ ਇਹਨਾਂ ਨੂੰ ਇਨਸਾਫ ਦੇਊ।
ਕੋਰਟ ਪਰ ਗਿਆ ਹੋਇਆ ਭਾਈ ਮੁਖਤਾਰ ਲੱਗੀ, ਉੱਥੇ ਵੀ ਜੇ ਆਵਾਜ਼ ਉਠਾਈ ਤਾਂ ਉਹਨਾਂ ਨੂੰ ਐਸਐਚਓ ਨੇ ਧਮਕੀਆਂ ਦਿੱਤੀਆਂ।
ਮਾੜੀ ਗੱਲ ਹੈ ਕਿ ਧਮਕੀਆਂ ਦਿੱਤੀਆਂ, ਪੁਲਿਸ ਨੂੰ ਐਕਸ਼ਨ ਲੈਣਾ ਚਾਹੀਦਾ ਜਿਹੜੇ ਉਹਨਾਂ ਨੂੰ ਧਮਕੀਆਂ ਦਿੰਦੇ ਹੈ। ਔਰ ਬਹੁਤ ਬੁਰੀ ਤਰ੍ਹਾਂ ਉਹਦੀ ਸਿਰਫ ਕੁੱਟਮਾਰ ਨਹੀਂ ਹੋਈ, ਤੁਸੀਂ ਵੀ ਸੁਣਿਆ ਹੋਣਾ ਹੈ, ਉਸ ਦਿਨ ਸ਼ਾਇਦ ਤੁਸੀਂ ਨਾਲ ਹੀ ਸੀਗੇ ਸਾਰੇ ਪੱਤਰਕਾਰ ਵੀਰ ਵੀ। ਪਰਿਵਾਰ ਨੇ ਦੱਸਿਆ ਵੀ ਉਹਦੀਆਂ ਲੱਤਾਂ ਤੋੜੀਆਂ, ਹੱਡੀਆਂ ਦੇ ਚੂਰਾ ਕਰਤਾ, ਕੁਛ ਹੱਡੀਆਂ ਕੁੱਤੇ ਲੈ ਗਏ।
ਉਹ ਮਤਲਬ ਚੂਰਾ ਇਕੱਠਾ ਕਰਕੇ ਇੱਥੇ ਹਸਪੀਟਲ ਲੈ ਕੇ ਆਏ ਸੀਗੇ ਉਸ ਨੂੰ। ਬਹੁਤ ਬੁਰੀ ਤਰ੍ਹਾਂ ਕੁੱਟਮਾਰ ਹੋਈ ਔਰ ਬਹੁਤ ਮਤਲਬ ਜਿਵੇਂ ਚਿੱਟੇ ਦਿਨ ਬਦਮਾਸ਼ੀ ਕਰਨ ਵਾਲੀ ਗੱਲ ਸੀਗੀ। ਸੋ ਬਹੁਤ ਮਾੜਾ ਹਾਲ ਹੈ ਜਿਹੜਾ ਯੁੱਧ ਨਸ਼ਾ ਵਿਰੁੱਧ ਸੀ ਉਹ।
ਮੈਡਮ, ਸਰਕਾਰ ਕਹਿੰਦੇ ਯੁੱਧ ਨਸ਼ਾ ਵਿਰੁੱਧ ਚਲਾ ਰਹੇ ਆ, ਪਰ ਦੂਜੇ ਪਾਸੇ ਨਸ਼ਾ ਤਸਕਰ ਨੇ ਜਿਹੜੇ ਲਗਾਤਾਰ ਹਮਲੇ ਕਰ ਰਹੇ ਨੇ। ਜੇ ਕੋਈ ਆਵਾਜ਼ ਉਠਾਉਂਦਾ ਨਸ਼ੇ ਖਿਲਾਫ, ਉਹਨਾਂ ਦੇ ਉੱਤੇ ਹਮਲੇ ਹੋ ਰਹੇ ਨੇ।
ਇਸ ਕਰਕੇ ਹਮਲੇ ਹੋ ਰਹੇ ਆ ਜੀ, ਯੁੱਧ ਨਸ਼ਿਆਂ ਵਿਰੁੱਧ ਕੋਈ ਚੱਲ ਹੀ ਨਹੀਂ ਰਿਹਾ। ਕੁਝ ਵੀ ਚਲਾਉਣਾ ਹੋਵੇ ਸਰਕਾਰ ਨੇ, ਮੈਂ ਪਹਿਲਾਂ ਵੀ ਕਿਹਾ ਵੀ ਉਹਦੀ ਕੋਈ ਪਲੈਨਿੰਗ ਹੁੰਦੀ ਹੈ, ਕੋਈ ਪਾਲਿਸੀ ਹੁੰਦੀ ਹੈ ਵੀ ਕਿਵੇਂ ਚਲਾਉਣਾ ਇਸ ਚੀਜ਼ ਨੂੰ। ਇੱਦਾਂ ਦੀ ਤਾਂ ਕੋਈ ਗੱਲ ਨਹੀਂ ਹੋਈ। ਕਦੇ ਕਹਤਾ ਘਰ ਢਾਹ ਦਿਓ, ਕਦੇ ਕਹਤਾ ਵੀ ਇੱਕ ਦਿਨ ਵਿੱਚ ਇੰਨੇ ਪਰਚੇ ਕਰ ਦਿਆ ਕਰੋ। ਇਹਨਾਂ ਗੱਲਾਂ ਨਾਲ ਥੋੜੀ ਨਸ਼ੇ ਹਟਦੇ ਆ। ਜਿਹੜੇ ਉਹਨਾਂ ਦੇ ਘਰ ਢਾਏ ਆ, ਤੁਹਾਨੂੰ ਵੀ ਪਤਾ ਹੋਣਾ ਵੀ ਪਿੰਡਾਂ 'ਚ ਜਾ ਕੇ ਕਹਿੰਦੇ ਆ ਕਿ ਜੀ ਇਹਨੇ ਸ਼ਾਮਲਾਟ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ, ਇਸ ਕਰਕੇ ਅਸੀਂ ਘਰ ਢਾਹ ਰਹੇ ਹਾਂ। ਇੱਥੇ ਆ ਕੇ ਕਹਿੰਦੇ ਨਸ਼ੇ ਵਾਲੇ ਦਾ ਘਰ ਢਾਹ ਤਾ। ਸੋ ਕੋਈ ਪਲੈਨਿੰਗ ਤਾਂ ਹੈ ਨਹੀਂ। ਇਸ ਕਰਕੇ ਨਸ਼ਾ ਨਹੀਂ ਹਟ ਸਕਦਾ ਜਿੰਨਾ ਚਿਰ ਸਰਕਾਰ ਸੰਜੀਦਗੀ ਨਾਲ ਸੋਚ ਵਿਚਾਰ ਕਰਕੇ ਕੋਈ ਪਲੈਨਿੰਗ ਨਹੀਂ ਬਣਾਉਂਦੀ, ਉਹਦੇ ਪ੍ਰਤੀ ਸੰਜੀਦਾ ਨਹੀਂ ਹੁੰਦੀ, ਓਨਾ ਚਿਰ ਕੁਝ ਨਹੀਂ ਹੋ ਸਕਦਾ।
ਸਟੇਟ ਹੀ ਪੁਲਿਸ ਚਲਾ ਰਹੀ ਹੈ ਜੀ, ਜਿਵੇਂ ਦੇਖਿਆ ਜਾਵੇ ਪੰਜਾਬ ਸਰਕਾਰ ਸਟੇਟ।
ਤੁਹਾਡੇ ਸਾਹਮਣੇ ਹੈ ਜੀ ਸਾਰਾ ਕੁਝ।
Ranjit Singh Gehri, chairman national Dalit Mahapanchayat Punjab ਤੇ ਚੇਅਰਮੈਨ ਕੇਕੇਸੀ ਵਿਭਾਗ ਕਾਂਗਰਸ ਪਾਰਟੀ। ਅੱਜ ਬਠਿੰਡਾ ਦੇ ਐਸਐਸਪੀ ਦੇ ਬਾਰ ਦੇ ਵਿੱਚ ਜਨਤਕ ਜਥੇਬੰਦੀਆਂ ਵੱਲੋਂ, ਸਮਾਜਿਕ ਜਥੇਬੰਦੀਆਂ, ਸਿਆਸੀ ਧਿਰਾਂ, ਰਾਜਨੀਤਿਕ ਤੋਂ ਨਾਲ ਨਾਲ ਧਾਰਮਿਕ, ਸੋਸ਼ਲ ਜਿੰਨੀਆਂ ਵੀ ਧਿਰਾਂ ਇਨਸਾਫ ਚਾਹੁੰਦੀਆਂ, ਉਹਨਾਂ ਵੱਲੋਂ ਇੱਕ ਐਸਐਸਪੀ ਬਠਿੰਡਾ ਦੇ ਦਫ਼ਤਰ ਦੇ ਮੂਹਰੇ ਧਰਨਾ ਲਾਇਆ ਹੋਇਆ ਹੈ। ਮਸਲਾ ਕੀ ਹੈ ਕਿ ਨਰਿੰਦਰ ਨੰਨੂ ਲੜਕਾ, ਜਿਹੜਾ ਇੱਕ ਅਧਿਆਪਕ ਸੀਗਾ, ਬੱਚਿਆਂ ਨੂੰ ਪੜ੍ਹਾਉਂਦਾ ਸੀਗਾ, ਉਹਨੂੰ ਬਿਨਾਂ ਗੱਲ ਤੋਂ ਸੀਆਈਏ ਸਟਾਫ ਬਠਿੰਡਾ ਨੇ ਚੱਕ ਕੇ ਕੋਹ ਕੋਹ ਕੇ ਮਾਰ ਦਿੱਤਾ। ਔਰ ਮੈਨੂੰ ਅਫਸੋਸ ਹੈ ਇੱਕ ਗੱਲ ਦਾ ਕਿ ਇੰਨੇ ਦਿਨ ਬੀਤ ਜਾਣ ਦੇ ਬਾਅਦ ਅੱਜ ਤੱਕ ਇਹ ਕਾਰਨ ਨਹੀਂ ਐਸਐਸਪੀ ਦੱਸ ਸਕੇ ਜਾਂ ਪੰਜਾਬ ਸਰਕਾਰ ਨਹੀਂ ਦੱਸ ਸਕੀ ਕਿ ਉਹ ਮੁੰਡੇ ਨੂੰ ਚੱਕਿਆ ਕਿਉਂ ਸੀ, ਫੜਿਆ ਕਿਉਂ ਸੀ। ਹੁਣ ਇਹਦੇ ਲਈ ਸਿੱਧੇ ਤੌਰ ਤੇ ਐਸਐਸਪੀ ਬਠਿੰਡਾ ਦੀ ਜ਼ਿੰਮੇਵਾਰੀ ਫਿਕਸ ਹੁੰਦੀ ਹੈ, ਕਿਉਂਕਿ ਸੀਆਈਏ ਸਟਾਫ ਹੈ ਜਿਹੜਾ, ਉਹ ਸਿੱਧੇ ਤੌਰ ਤੇ ਐਸਐਸਪੀ ਦੇ ਅੰਡਰ ਹੁੰਦਾ ਹੈ ਤੇ ਸੀਆਈਏ ਦੇ ਵਿੱਚ ਹੋਣ ਵਾਲੀ ਹਰ ਕਾਰਵਾਈ ਐਸਐਸਪੀ ਦੇ ਮਿੰਟ ਮਿੰਟ ਦੇ ਨੋਟਿਸ ਦੇ ਵਿੱਚ ਹੁੰਦੀ ਹੈ ਔਰ ਐਸਐਸਪੀ ਨੂੰ ਮੁੱਖ ਦੋਸ਼ੀ ਬਣਾ ਕੇ ਉਹਨਾਂ ਨੂੰ ਵੀ ਇਸ ਕੇਸ 'ਚ ਸ਼ਾਮਲ ਕਰਨਾ ਚਾਹੀਦਾ ਹੈ। ਮੈਂ ਮਾਨਯੋਗ ਸੁਪਰੀਮ ਕੋਰਟ ਨੂੰ, ਮਾਨਯੋਗ ਹਾਈ ਕੋਰਟ ਨੂੰ, ਮਾਨਯੋਗ ਸੈਸ਼ਨ ਜੱਜ ਬਠਿੰਡਾ ਨੂੰ ਤੇ ਘੱਟ ਗਿਣਤੀ ਕਮਿਸ਼ਨ ਨੂੰ ਵੀ ਇਹ ਅਪੀਲ ਕਰਨਾ ਚਾਹੂੰਗਾ ਕਿ ਇੰਨੇ ਦਿਨਾਂ ਤੋਂ ਲੋਕ ਇਨਸਾਫ ਲਈ ਸੜਕਾਂ ਦੇ ਉੱਤੇ ਘੁੰਮ ਰਹੇ ਹੈ। ਅਖਬਾਰਾਂ 'ਚ, ਸੋਸ਼ਲ ਮੀਡੀਆ ਤੇ ਨਰਿੰਦਰ ਨੰਨੂ ਦੀ ਮੌਤ ਦਾ ਜਿਹੜਾ ਮਾਮਲਾ ਹੈ, ਉਹ ਛਾਇਆ ਹੋਇਆ ਹੈ। ਲੋਕ ਤਰਾਹ ਤਰਾਹ ਕਰ ਰਹੇ ਆ, ਉਹਨਾਂ ਦੇ ਬੱਚੇ ਸੜਕਾਂ ਤੇ ਹੈ। ਤੇ ਉਹ ਮਾਨਯੋਗ ਸੁਪਰੀਮ ਕੋਰਟ, ਹਾਈ ਕੋਰਟ, ਸੈਸ਼ਨ ਜੱਜ ਸਾਹਿਬ ਬਠਿੰਡਾ ਤੇ ਘੱਟ ਗਿਣਤੀ ਕਮਿਸ਼ਨ ਨੂੰ ਇਹਦਾ ਸਖਤ ਨੋਟਿਸ ਲੈਣਾ ਚਾਹੀਦਾ ਹੈ ਔਰ ਸੋ ਮੋਟੋ ਨੋਟਿਸ ਲੈ ਕੇ ਐਸਐਸਪੀ ਬਠਿੰਡਾ ਅਮਨੀਤ ਕੌਂਡਲ ਨੂੰ ਇਸ ਕੇਸ ਲਈ ਜ਼ਿੰਮੇਵਾਰ ਬਣਾ ਕੇ ਇਹਨਾਂ ਸਾਰੇ ਜ਼ਿੰਮੇਵਾਰ ਅਧਿਕਾਰੀਆਂ ਦੇ ਖਿਲਾਫ ਕਤਲ ਦਾ ਮਾਮਲਾ ਦਰਜ ਕਰਕੇ ਇਸ ਪਰਿਵਾਰ ਨੂੰ ਇਨਸਾਫ ਦੇਣਾ ਚਾਹੀਦਾ।